ਸਾਰੇ ਪਿੰਡਾਂ 'ਚ ਕਹਿੰਦਾ ਕਿ ਜਿਹੜੇ ਪੋਲੀਟੀਕਲ ਮਤਭੇਦ ਨੇ, ਉਹ ਇੱਕ ਪਾਸੇ ਰੱਖਿਆ ਕਰੋ। ਜਿਹੜੀ ਵੀ ਪੰਚਾਇਤ ਬਣ ਗਈ ਹੈ, ਮੈਂ ਤਾਂ ਪਿਛਲੇ 2.5 ਸਾਲ ਕਾਂਗਰਸ ਦੀਆਂ ਪੰਚਾਇਤਾਂ ਰਹੀਆਂ, ਉਹਨਾਂ ਨੂੰ ਨਹੀਂ ਡੱਕਿਆ ਵਿਕਾਸ ਦੇ ਕੰਮਾਂ ਤੋਂ, ਹੁਣ ਵੀ ਨਹੀਂ ਡੱਕਾਂਗੇ। ਬਸ ਆਪਣੀ ਸ਼ਰਤ ਇੱਕੋ ਆ ਕਿ ਸਰਪੰਚ ਨੂੰ ਕੋਈ ਪੈਸਾ ਨਹੀਂ ਖਾਣ ਦੇਣਾ, ਪੰਚਾਇਤ ਨੂੰ ਕੋਈ ਗ੍ਰਾਂਟ ਦੇ ਵਿੱਚੋਂ ਪੈਸਾ ਨਹੀਂ ਖਾਣ ਦੇਣਾ। ਜਿਹੜਾ ਸਰਪੰਚ ਗ੍ਰਾਂਟ ਦੇ ਵਿੱਚੋਂ ਪੈਸੇ ਖਾਊਗਾ, ਉਹਦੇ ਖਿਲਾਫ ਕਾਰਵਾਈ ਕਰਾਂਗੇ। ਕੰਮ ਕਰੋ, ਕੋਈ ਨਹੀਂ, ਪਿੰਡ ਦੇ ਲੋਕਾਂ ਨੇ ਬਣਾਇਆ, ਡੈਮੋਕ੍ਰੇਸੀ ਆ, ਪਿੰਡ ਨੇ ਚੁਣਿਆ, ਜਿਹਨੂੰ ਵੀ ਚੁਣਿਆ ਉਹ ਪਿੰਡ ਦਾ ਕੰਮ ਕਰੇ। ਮੈਂ ਕਿਸੇ ਦਾ ਕੰਮ ਨਹੀਂ ਡੱਕਦਾ। ਤੁਹਾਨੂੰ ਮੈਂ ਕਹੂੰਗਾ ਕਿ ਆਪਣੀ ਪੰਚਾਇਤ ਵੱਲੋਂ ਜਿਹੜੇ ਜਿਹੜੇ ਕੰਮ ਆ ਤੁਹਾਡੇ ਪਿੰਡ ਦੇ, ਉਹ ਤੁਸੀਂ ਲੈ ਕੇ ਆਓ। ਤੁਹਾਡੇ ਕੰਮ ਵੀ ਜਿਹੜੇ ਆ, ਉਹ ਪਹਿਲ ਦੇ ਆਧਾਰ ਦੇ ਉੱਤੇ ਆਪਾਂ ਕਰਾਂਗੇ। ਬਸ ਤੁਹਾਨੂੰ ਬੇਨਤੀ ਇਹ ਹੈ ਕਿ ਆਪਾਂ ਨਸ਼ਾ ਬੰਦ ਕਰਨਾ। ਅਗਲੇ 22 ਮਹੀਨੇ ਸਰਕਾਰ ਜਿਹੜੀ ਹੈ ਉਹ ਵਿਕਾਸ ਵਾਸਤੇ ਨਸ਼ਿਆਂ ਦੇ ਖਿਲਾਫ ਡਟੀ ਹੈ ਔਰ ਤੁਸੀਂ ਸਾਡਾ ਸਹਿਯੋਗ ਦੇਣਾ। ਜੋ ਤੁਸੀਂ ਕਹੋਗੇ ਤੁਹਾਡੇ ਪਿੰਡਾਂ ਦਾ ਕਰਾਂਗੇ। ਸਾਡੀ ਬਸ ਇੱਕੋ ਬੇਨਤੀ ਮੰਨਣੀ ਹੈ ਕਿ ਆਪਾਂ ਨਸ਼ੇ ਵਾਲਿਆਂ ਦਾ ਸਾਥ ਨਹੀਂ ਦੇਣਾ, ਆਪਾਂ ਨਸ਼ੇ ਵਾਲੇ ਬੰਦੇ ਦਾ ਵਿਰੋਧ ਕਰਨਾ। ਤੇ ਆਪਣਾ ਪੁੱਤ ਵੇਚਦਾ, ਭਤੀਜਾ ਵੇਚਦਾ, ਆਪਣਾ ਕੋਈ ਚਾਚਾ ਵੇਚਦਾ, ਕੋਈ ਵੀ ਵੇਚਦਾ, ਮੈਂ ਹਮੇਸ਼ਾ ਪੁਲਿਸ ਨੂੰ ਕਹਿੰਦਾ ਕਿ ਸਾਡਾ ਕੋਈ ਬੰਦਾ ਤੁਹਾਨੂੰ ਆ ਕੇ ਕਹਿੰਦਾ, ਕਿਸੇ ਦੇ ਆਖੇ ਨਹੀਂ ਲੱਗਣਾ। ਸਾਡਾ ਕੋਈ ਰਿਸ਼ਤੇਦਾਰ ਇਹ ਕੰਮ ਕਰਦਾ, ਉਹਨੂੰ ਵੀ ਚੁੱਕ ਕੇ ਲਾਓ। ਸਾਡਾ ਕੋਈ ਚਾਚੇ ਤਾਏ ਦਾ ਪੁੱਤ ਭਰਾ ਕੰਮ ਕਰਦਾ, ਉਹਨੂੰ ਵੀ ਲਾਓ। ਅਸੀਂ ਨਸ਼ਿਆਂ ਦੇ ਉੱਤੇ ਕੋਈ ਸਮਝੌਤਾ ਨਹੀਂ ਕਰਨਾ, ਭਾਵੇਂ ਜੋ ਮਰਜ਼ੀ ਹੋਵੇ। ਸੋ ਮੈਂ ਤੁਹਾਨੂੰ ਵੀ ਬੇਨਤੀ ਕਰਦਾ ਹਾਂ, ਮੈਨੂੰ ਪਤਾ ਪਿੱਛੇ ਭਲੇ ਪਿੰਡ ਦੇ ਵਿੱਚ ਪ੍ਰੋਬਲਮ ਸੀਗੀ ਤੁਹਾਡੇ ਇਲਾਕੇ, ਅਸੀਂ ਕਾਫੀ ਹੱਲ ਕੀਤੀ ਹੈ। ਬਾਕੀ ਵੀ ਜਿਹੜੀ ਰਹਿੰਦੀ ਖੁੰਦੀ, ਕਿਉਂਕਿ ਸਹਿਜ ਸਹਿਜੇ ਸਾਰੀਆਂ ਚੀਜ਼ਾਂ ਖਤਮ ਹੋਣੀਆਂ, ਉਹ ਵੀ ਅਸੀਂ ਖਤਮ ਕਰਨੀ ਹੈ। ਹੁਣ ਮੈਨੂੰ ਮਾਨ ਸਾਹਿਬ ਦੱਸਣ ਡਏ ਕਿ ਮਹਿਲਾ ਵਿੱਚ ਅਜੇ ਵੀ ਪ੍ਰੋਬਲਮ ਹੈ, ਮਹਿਲਾ ਦਾ ਭਲਾ ਪਿੰਡ, ਸੈਂਸਰਾ, ਇਹ ਸਭ ਪਿੰਡਾਂ ਦੇ ਵਿੱਚ ਆਪਾਂ ਜਿੱਥੇ ਜਿੱਥੇ ਜਿਹੜੇ ਜਿਹੜੇ ਪਿੰਡ ਦੇ ਵਿੱਚ ਆ, ਹੁਣ ਕਈ ਪਿੰਡਾਂ ਦੇ ਵਿੱਚ ਜਾਂਦੇ ਆ, ਉਹ ਕਹਿੰਦੇ ਜੀ ਸਾਡੇ ਪਿੰਡ 'ਚ ਕੋਈ ਬੰਦਾ ਨਸ਼ਾ ਨਹੀਂ ਕਰਦਾ ਜੀ, ਨਾ ਕੋਈ ਸਮੈਕ ਪੀਂਦਾ, ਨਾ ਕੋਈ ਫੀਮ ਖਾਂਦਾ, ਕੋਈ ਨਹੀਂ ਖਾਂਦਾ। ਕਿਤੇ ਕਿਤੇ ਆਪਾਂ ਨੂੰ ਇਹ ਸਮੱਸਿਆ ਆਉਂਦੀ ਆ, ਜਿਹੜੇ ਗੰਦੇ ਬੰਦੇ ਆ ਉਹ ਪਿੰਡਾਂ ਦੇ ਵਿੱਚ ਇਹ ਕੰਮ ਕਰਦੇ ਆ, ਆਪਾਂ ਉਹਨਾਂ ਦੇ ਖਿਲਾਫ ਡਟਣਾ। ਇਹ ਸਾਡੇ ਕੁਝ ਨਹੀਂ ਲੱਗਦੇ, ਯਾਦ ਰੱਖਿਓ, ਨਸ਼ਾ ਵੇਚਣ ਵਾਲਾ ਤੁਹਾਡਾ ਕੁਝ ਨਹੀਂ ਲੱਗਦਾ। ਨਸ਼ੇ ਵੇਚਣ ਵਾਲੇ ਨੂੰ ਆਪਣਾ ਬਣਾਓਗੇ, ਮਰ ਜਾਓਗੇ। ਤੁਹਾਡੇ ਨਿਆਣੇ ਮਾਰ ਦੂ ਨਸ਼ਾ ਵੇਚਣ ਵਾਲਾ, ਤੁਹਾਡੇ ਧੀਆਂ ਪੁੱਤਾਂ ਨੂੰ ਮਾਰ ਦੂਗਾ। ਨਸ਼ੇ ਵੇਚਣ ਵਾਲੇ ਨੂੰ ਆਪਣਾ ਦੁਸ਼ਮਣ ਸਮਝਣਾ, ਕਦੀ ਇਹ ਨਹੀਂ ਕਹਿਣਾ ਕਿ ਮੇਰਾ ਭਤੀਜਾ ਛੁਡਾ ਦਿਓ ਜੀ। ਮੈਂ 3 ਸਾਲ ਦੇ ਵਿੱਚ ਇੱਕ ਵਾਰ ਵੀ ਆਪਣੇ SHO ਨੂੰ, DSP ਨੂੰ, SSP ਨੂੰ ਕਦੀ ਕਾਲ ਨਹੀਂ ਕੀਤੀ ਕਿ ਨਸ਼ੇ ਵਾਲੇ ਨੂੰ ਛੱਡ ਦਿਓ। ਮੈਨੂੰ ਜਿੱਥੇ ਪਤਾ ਲੱਗਦਾ, ਮੈਂ ਆਪ ਕਹਿੰਦਾ ਜੀ ਚੁੱਕ ਕੇ ਲਿਆਓ, ਭਾਵੇਂ ਮੇਰਾ ਕੋਈ ਸਾਂਝ ਵਾਲਾ ਰਿਸ਼ਤੇਦਾਰ ਹੈ। ਇਹ ਕਰਕੇ ਤੁਹਾਨੂੰ ਬੇਨਤੀ ਹੈ, ਜਿਹੜਾ ਨਸ਼ਾ ਵੇਚਦਾ ਨਾ ਤੁਹਾਡਾ ਰਿਸ਼ਤੇਦਾਰ ਹੋ ਸਕਦਾ, ਨਾ ਤੁਹਾਡਾ ਪੁੱਤ ਭਤੀਜਾ ਹੋ ਸਕਦਾ। ਉਹ ਸਾਡੇ ਸਮਾਜ ਦਾ ਦੁਸ਼ਮਣ ਹੈ, ਉਹ ਸਾਡੇ ਪਿੰਡ ਦਾ ਦੁਸ਼ਮਣ ਹੈ। ਉਹਨੂੰ ਦੁਸ਼ਮਣ ਮੰਨ ਕੇ ਜਿਹੜਾ ਉਹਦੇ ਖਿਲਾਫ ਆਪਾਂ ਕਾਰਵਾਈ ਕਰਨੀ ਆ। ਇਹ ਮੈਂ ਤੁਹਾਨੂੰ ਬੇਨਤੀ ਕਰਨ ਆਇਆ ਸੀਗਾ। ਇੰਨੀ ਗਰਮੀ ਦੇ ਵਿੱਚ ਤੁਸੀਂ ਸਾਰੇ ਜਾਣਿਆਂ ਨੇ ਬੈਠ ਕੇ ਵੇਟ ਕੀਤੀ ਹੈ, ਤੁਹਾਡਾ ਬਹੁਤ ਬਹੁਤ ਧੰਨਵਾਦ। ਮੈਂ ਇਹਦੇ ਤੋਂ ਬਾਅਦ ਇੱਕ ਸਹੁੰ ਜਿਹੜੀ ਹੈ ਅਸੀਂ ਪਿੰਡ ਪਿੰਡ ਦੇ ਵਿੱਚ ਜਿਹੜੀ ਚੁਕਾਉਂਦੇ ਹਾਂ, ਸਾਰੇ ਪੰਜਾਬ ਦੇ ਵਿੱਚ ਹੀ ਇਹ ਸਹੁੰ ਚੁਕਾਉਂਦੇ ਹਾਂ ਵੀ ਅਸੀਂ ਨਸ਼ੇ ਜਿਹੜੇ ਆ ਉਹ ਬੰਦ ਕਰਾਂਗੇ। ਤੁਸੀਂ ਸਾਰਿਆਂ ਨੇ ਆਪਣੀ ਜਗ੍ਹਾ ਦੇ ਉੱਤੇ ਖੜੇ ਹੋਣਾ। ਖੜੇ ਹੋ ਕੇ ਮੈਂ ਅੱਗੇ ਅੱਗੇ ਬੋਲੂੰਗਾ, ਤੁਸੀਂ ਸਾਰਿਆਂ ਨੇ ਪਿੱਛੇ ਪਿੱਛੇ ਬੋਲਣਾ। ਮੇਰੀਆਂ ਭੈਣਾਂ ਨੇ ਵੀ, ਸਾਰਿਆਂ ਨੇ ਆਪੋ ਆਪਣੀ ਥਾਂ ਦੇ ਉੱਤੇ ਖੜੇ ਹੋ ਜਾਣਾ। ਸਾਰਿਆਂ ਨੇ ਖੜੇ ਹੋ ਜਾਓ।
ਬਾਈ, ਲਾਈਵ ਚੱਲਦਾ ਪਿਆ, ਲਾਈਵ ਚੱਲਦਾ ਪਿੱਛੇ।
ਅਸੀਂ ਪਿੰਡ ਕੋਟਲਾ ਦੇ ਨਿਵਾਸੀ ਨਸ਼ਿਆਂ ਦੇ ਖਿਲਾਫ ਇਕਜੁੱਟ ਹੋ ਕੇ ਸਹੁੰ ਖਾਂਦੇ ਹਾਂ ਕਿ ਅਸੀਂ ਨਸ਼ਿਆਂ ਦੇ ਖਿਲਾਫ ਆਪਣੇ ਪਿੰਡ ਦੇ ਪਹਿਰੇਦਾਰ ਬਣ ਕੇ ਕੰਮ ਕਰਾਂਗੇ। ਅਸੀਂ ਆਪਣੇ ਪਿੰਡ ਵਿੱਚ ਕਿਸੇ ਵੀ ਕਿਸਮ ਦਾ ਨਸ਼ਾ ਵਿਕਣ ਨਹੀਂ ਦੇਵਾਂਗੇ। ਅਸੀਂ ਕਿਸੇ ਨਸ਼ਾ ਤਸਕਰ ਨੂੰ ਪਿੰਡ ਵਿੱਚ ਵੜਨ ਨਹੀਂ ਦੇਵਾਂਗੇ। ਸਾਡੇ ਪਿੰਡ ਵਿੱਚ ਜੋ ਨਸ਼ਾ ਕਰਦੇ ਹਨ, ਅਸੀਂ ਉਹਨਾਂ ਨੂੰ ਨਸ਼ਾ ਛੱਡਣ ਲਈ ਸਮਝਾਵਾਂਗੇ। ਜਿਨ੍ਹਾਂ ਨੂੰ ਲੋੜ ਹੋਵੇਗੀ, ਅਸੀਂ ਉਹਨਾਂ ਨੂੰ ਨਸ਼ਾ ਮੁਕਤੀ ਸੈਂਟਰ ਵਿੱਚ ਭਰਤੀ ਕਰਵਾਵਾਂਗੇ। ਅਸੀਂ ਕਿਸੇ ਵੀ ਨਸ਼ਾ ਤਸਕਰ ਦੀ ਖੁਦ ਵੀ ਜ਼ਮਾਨਤ ਨਹੀਂ ਕਰਵਾਵਾਂਗੇ ਅਤੇ ਪਿੰਡ ਦੇ ਕਿਸੇ ਵੀ ਵਿਅਕਤੀ ਨੂੰ ਜ਼ਮਾਨਤ ਦੇਣ ਤੋਂ ਰੋਕਾਂਗੇ। ਅਸੀਂ ਸਾਰਾ ਪਿੰਡ ਮਿਲ ਕੇ ਆਪਣੇ ਪਿੰਡ ਨੂੰ ਨਸ਼ਾ ਮੁਕਤ ਬਣਾਵਾਂਗੇ। ਬੋਲੇ ਸੋ ਨਿਹਾਲ। ਬਸ ਅੱਜ ਦੀ ਮੀਟਿੰਗ ਵਾਸਤੇ ਤੁਹਾਨੂੰ ਸਾਰਿਆਂ ਨੂੰ ਇਹੀ ਬੇਨਤੀ ਕਰਨ ਆਏ ਸੀਗੇ। ਤੁਸੀਂ ਸਾਰਿਆਂ ਨੇ।